ਬਿਮਾਰੀ ਕਈ ਸਾਲ ਤੱਕ ਸਰ ਇੱਦਾਂ ਰਹੀ ਹੈ ਕਿ ਆਪਾਂ ਇਹਦਾ ਨਾਮ ਲੈਣ ਬਾਅਦ ਔਖਾ ਹੀ ਹੈ, ਪਰ ਅੱਜ ਦੀ ਡੇਟ 'ਚ ਸਾਇੰਸ ਦੇ ਨਾਲ ਅਸੀਂ ਤੇ ਇੰਨੇ ਪ੍ਰੋਗਰੈਸ ਕੇਸਿਸ 'ਚ ਵੀ ਮੋੜਾ ਪੈਂਦਾ ਦੇਖਿਆ ਜੀ। ਪੰਜਾਬ ਪੈਨਸ਼ਨਰਸ ਵੈਲਫੇਅਰ ਐਸੋਸੀਏਸ਼ਨ ਦੇ ਨਾਲ ਸਾਡਾ ਕੈਂਸਰ ਤੇ ਅਵੇਅਰਨੈਸ ਦੇ ਬਾਰੇ ਸੈਮੀਨਾਰ ਦੇ ਟਾਕ ਸੀਗੀ। ਬਹੁਤ ਵਧੀਆ ਰਿਹਾ ਜੀ, ਬਹੁਤ ਐਂਥੂਸੀਆਸਟਿਕਲੀ ਸਾਰਿਆਂ ਨੇ ਪਾਰਟਿਸਿਪੇਟ ਕੀਤਾ। ਇਹੋ ਜੀ ਟਾਕਸ, ਇਹੋ ਜੀ ਅਵੇਅਰਨੈਸ ਸਾਰੇ ਏਜ ਸਾਰੇ ਲੋਕਾਂ ਦੇ ਲਈ ਜ਼ਰੂਰੀ ਹੈ, ਜਾਗਰੂਕਤਾ ਲਿਆਉਣੀ। ਅੰਮ੍ਰਿਤਸਰ 'ਚ ਇਹੋ ਜਿਹੇ ਇਵੈਂਟਸ ਹੋਰ ਹੋਣੇ ਚਾਹੀਦੇ ਆ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜਨਰਲ ਸੈਕਟਰੀ ਸਾਹਿਬ ਦਾ, ਚੇਅਰਮੈਨ ਸਾਹਿਬ ਦਾ, ਕਿ ਇਹਨਾਂ ਨੇ ਇਹੋ ਜਿਹਾ ਇਨੀਸ਼ੀਏਟਿਵ ਲਿੱਤਾ ਤੇ ਇੰਨਾ ਵਧੀਆ ਇਕੱਠ ਹੋਇਆ ਤੇ ਸਾਰਿਆਂ ਨੂੰ ਜਿੰਨੇ ਸਵਾਲ ਸੀਗੇ, ਉਹਨਾਂ ਨੇ ਵਧੀਆ ਸਾਰਿਆਂ ਨੇ ਪਾਰਟਿਸਿਪੇਟ ਕੀਤਾ।
ਪੁਲਿਸ ਪੈਨਸ਼ਨ ਵੈਲਫੇਅਰ ਐਸੋਸੀਏਸ਼ਨ ਦੇ ਵਿੱਚ ਕਾਫੀ ਸਮੇਂ ਤੋਂ ਜਿਹੜੇ ਸਾਡੇ ਰਿਟਾਇਰੀ ਭਰਾ ਨੇ, ਉਹਨਾਂ ਵੱਲੋਂ ਅ, ਜਿਹੜੀ ਇੱਕ ਬਹੁਤ ਹੀ ਮੰਗ ਸੀ, ਇੱਕ ਨਾਮੁਰਾਦ ਬਿਮਾਰੀ ਜਿਹਦਾ ਮੈਂ ਨਾਮ ਵੀ ਲੈਣ ਤੋਂ ਗੁਰੇਜ਼ ਕਰਦਾ, ਕੈਂਸਰ। ਕੈਂਸਰ ਇੱਕ ਅਜਿਹੀ ਨਾਮੁਰਾਦ ਬਿਮਾਰੀ ਜਿਸ ਤੋਂ ਸਾਡੇ ਬਹੁਤ ਸਾਰੇ ਰਿਟਾਇਰੀ ਪਰਸਨ, ਸਾਡੇ ਹੋਰ ਵੀ ਪਰਸਨ ਜਿਹੜੇ ਆ, ਉਹ ਪੀੜਤ ਸੀਗੇ। ਉਸ ਸਬੰਧ ਦੇ ਵਿੱਚ ਜਿਹੜਾ ਆ ਅ, ਕਿਹਾ ਗਿਆ ਸੀਗਾ ਕਿ ਸਾਨੂੰ ਕਿ ਜੋ ਅੱਛੇ ਡਾਕਟਰ ਨੇ ਪ੍ਰੋਫੈਸ਼ਨਲ, ਉਹਨਾਂ ਦਾ ਜਿਹੜਾ ਅਵੇਅਰਨੈਸ ਪ੍ਰੋਗਰਾਮ ਕਰਾਇਆ ਜਾਵੇ। ਅਸੀਂ ਆਪਣੇ ਭਰਾਵਾਂ ਦੇ ਹੁਕਮ ਨੂੰ ਮੰਨਦੇ ਹੋਏ ਅੱਜ ਜਿਹੜੇ ਅਮਨਦੀਪ ਹਸਪੀਟਲ ਦੇ ਕਲੀਨਿਕਲ ਹੈੱਡ ਨੇ, head of the department of cancer, ਉਹਨਾਂ ਦਾ ਡਾਕਟਰ ਅਭਿਨਵ ਸਿੰਘ ਡਾਕਟਰ ਅਭਿਨਵ ਸਿੰਘ ਤੇ ਉਹਨਾਂ ਦੀ ਮੈਡੀਕਲ ਟੀਮ ਜਿਹੜੀ ਅੱਜ ਸਾਡੀ ਬੇਨਤੀ ਪ੍ਰਵਾਨ ਕਰਕੇ ਐਸੋਸੀਏਸ਼ਨ ਦੇ ਵਿੱਚ ਆਫਿਸ ਆਈ। ਔਰ ਸਾਡੇ ਲਈ ਅ, ਇੱਕ ਚੀਜ਼ ਹੋਰ ਲਾਹੇਵੰਦ ਰਹੀ ਕਿ ਸਾਡੇ ਉਹ ਰਿਟਾਇਰੀ ਐਸੋਸੀਏਟ ਜਿਹੜੇ ਕੈਂਸਰ ਵਰਗੀ ਬਿਮਾਰੀ ਤੋਂ suffering, those are also present in the office. ਔਰ ਉਹਨਾਂ ਸਾਰਿਆਂ ਨੂੰ ਬਾਰੇ ਸਾਰੇ ਐਸੋਸੀਏਸ਼ਨ ਨੂੰ ਡਾਕਟਰ ਸਾਹਿਬ ਨੇ ਇਸ ਦੀ ਅਵੇਅਰਨੈਸ ਬਾਰੇ, ਇਸ ਦੇ ਬਚਾਅ ਬਾਰੇ, ਇਸ ਤੇ ਸ- ਜਿਹੜੇ ਕਿਹੜੇ ਕਿਹੜੇ ਟਰੀਟਮੈਂਟ, ਇਹਦੀਆਂ ਕਿਹੜੀਆਂ ਕਿਹੜੀਆਂ ਸਟੇਜਿਸ ਹੁੰਦੀਆਂ ਨੇ, ਕਿੱਥੇ ਕਿੱਥੇ ਇਲਾਜ ਨੇ, ਸਾਡੀ ਪੰਜਾਬ ਸਰਕਾਰ ਵੱਲੋਂ ਜਾਂ ਹੋਰ ਇੰਸ਼ੋਰੈਂਸ ਕੰਪਨੀ ਵੱਲੋਂ ਜਿੱਥੇ ਜਿੱਥੇ ਇਹਨੂੰ ਕੈਸ਼ ਸਕੀਮ ਦੇ ਤਹਿਤ ਜਿਹੜਾ ਟਰੀਟਮੈਂਟ ਦੇ ਫਾਈਨੈਂਸ਼ੀਅਲ ਹੈਲਪ ਦਿੱਤੀ ਜਾ ਰਹੀ ਆ, ਉਹਦੇ ਬਾਰੇ ਸਾਨੂੰ ਅ, ਸਾਰਿਆਂ ਨੂੰ ਜਾਣੂ ਕਰਾਇਆ। ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ, ਇਸ ਉਸ ਵਕਤ ਦੇ ਉੱਤੇ ਸਾਰੀ ਦੀ ਸਾਰੀ ਬਾਡੀ, ਇੱਥੋਂ ਤੱਕ ਕਿ ਸਰਦਾਰ ਜਗੀਰ ਸਿੰਘ ਪ੍ਰਧਾਨ ਬਟਾਲਾ ਯੂਨਿਟ ਵੀ ਸਾਡੇ ਵਿੱਚ ਅ, ਮੌਜੂਦ ਨੇ ਔਰ ਉਹਨਾਂ ਨੇ ਉਹਨਾਂ ਦਾ ਵੀ ਪੂਰਾ ਸਾਥ ਰਿਹਾ। ਇਹ ਸਾਡਾ ਅੱਜ ਦੀ ਮੀਟਿੰਗ ਇੱਕ ਮੀਟਿੰਗ ਨਾ ਹੋ ਕੇ ਕੈਂਸਰ ਰਿਲੀਫ ਅਵੇਅਰਨੈਸ ਦਾ ਪ੍ਰੋਗਰਾਮ ਔਰ ਸੈਮੀਨਾਰ ਹੋ ਨਿਬੜਿਆ ਸਭੀ।
ਅੱਜ ਦੀ ਮਹੀਨਾਵਾਰੀ ਮੀਟਿੰਗ ਜਿਹੜੀ ਹੋਈ ਆ, ਇੱਕ ਇਤਿਹਾਸਕ ਮੀਟਿੰਗ ਹੋਈ ਆ, ਜਿਸ ਵਿੱਚ ਕੈਂਸਰ ਦੇ ਸੰਬੰਧ ਵਿੱਚ ਡਾਕਟਰ ਸਾਹਿਬ ਨੇ ਸ਼ਿਰਕਤ ਕੀਤੀ। ਸਾਡੇ ਬਹੁਤ ਸਾਰੇ ਸਤਿਕਾਰਯੋਗ ਮੈਂਬਰਾਂ ਨੇ ਹਿੱਸਾ ਲਿਆ। ਕੈਂਸਰ ਤੋਂ ਪੀੜਤ ਜਿਹੜੇ ਸਾਡੇ ਪੁਲਿਸ ਅਫਸਰ ਨੇ, ਉਹਨਾਂ ਨੇ ਹਿੱਸਾ ਲਿਆ। ਸ਼ਹੀਦ ਪਰਿਵਾਰਾਂ ਨੇ ਹਿੱਸਾ ਲਿਆ, ਜਿਨ੍ਹਾਂ ਦੀਆਂ ਸਾਰੀਆਂ ਦੁੱਖ ਤਕਲੀਫਾਂ ਸੁਣੀਆਂ ਗਈਆਂ। ਸੋ ਮੈਂ ਬਹੁਤਾ ਕੁਝ ਨਹੀਂ ਕਹਿੰਦਾ। ਸਾਡੀ ਐਸੋਸੀਏਸ਼ਨ ਦੀ ਆਊਟਪੁੱਟ ਜਿਹੜੀ ਆ, ਪੰਜਾਬ ਨਹੀਂ, ਇੰਡੀਆ ਲੈਵਲ 'ਤੇ ਇੱਕ ਨੰਬਰ 'ਤੇ ਚੱਲ ਰਹੀ ਆ, ਜਿਹੜੇ ਕਿ ਹਰ ਮਾੜੇ ਚੰਗੇ ਕੰਮ ਦੇ ਵਿੱਚ ਫਰੰਟ 'ਤੇ ਕੰਮ ਕਰ ਰਹੀ ਆ। ਅਸੀਂ ਸਲੂਟ ਕਰਦੇ ਹਾਂ ਆਪਣੀ ਐਸੋਸੀਏਸ਼ਨ ਨੂੰ ਅਤੇ ਪ੍ਰਧਾਨ ਸਾਹਿਬ ਨੂੰ, ਵਾਈਸ ਪ੍ਰਧਾਨ, ਜਿਹੜੇ ਕਿ ਮੋਢੇ ਨਾਲ ਮੋਢਾ ਮਿਲਾ ਕੇ ਅਸੀਂ ਕੰਮ ਕਰ ਰਹੇ ਹਾਂ ਜੀ।
ਸਾਡੀ ਜਿਹੜੀ ਪੁਲਿਸ ਰਿਟਾਇਰਡ ਵੈਲਫੇਅਰ ਐਸੋਸੀਏਸ਼ਨ ਅੰਮ੍ਰਿਤਸਰ ਇਕਾਈ ਆ, ਇਹ ਬੜੀ ਮਿਹਨਤ ਨਾਲ ਕੰਮ ਕਰ ਰਹੀ ਆ। ਸਾਡੇ ਪ੍ਰਧਾਨ ਸਾਹਿਬ ਜੀ ਵੱਲੋਂ ਅੱਜ ਕੈਂਸਰ ਦੇ ਰਿਲੇਟਡ ਡਾਕਟਰ ਸਾਹਿਬ ਦੇ ਨਾਲ ਦਾ ਰਾਬਤਾ ਕਾਇਮ ਕਰਕੇ ਇੱਕ ਸੈਮੀਨਾਰ ਕਰਾਇਆ, ਜਿਹਦੇ ਤੋਂ ਸਾਰੇ ਹੀ ਕਰਮਚਾਰੀ ਜਾਣੂ ਹੋਏ। ਕੁਝ ਸਾਡੇ ਵਿੱਚ ਮੁਲਾਜ਼ਮ ਜਿਹੜੇ ਕੈਂਸਰ ਤੋਂ ਪੀੜਤ ਸੀ, ਉਹ ਵੀ ਉਹਨਾਂ ਵੀ ਸ਼ਿ- ਸ਼ਿਰਕਤ ਕੀਤੀ ਸੀ ਅੱਜ। ਉਹਨਾਂ ਨੇ ਵੀ ਆਪਣੀਆਂ ਜਿਹੜੀ ਬਿਮਾਰੀ ਨਾਲ ਰਿਲੇਟਡ ਕੁਝ ਮੁਸ਼ਕਲਾਂ ਸੀ, ਉਹ ਸਾਂਝੀਆਂ ਕੀਤੀਆਂ ਵਾ। ਬਾਕੀ ਸੰਸਥਾ ਜਿਹੜੀ ਆਪਣਾ ਬਹੁਤ ਹੀ ਵਧੀਆ ਯੋਗਦਾਨ ਪਾ ਰਹੀ ਹੈ। ਇਸ ਤੋਂ ਇਲਾਵਾ ਅਸੀਂ ਹੜ੍ਹ ਪੀੜਤ ਪਰਿਵਾਰਾਂ ਦੇ ਲਈ ਵੀ ਕੁਝ ਫੰਡ ਇਕੱਤਰ ਕੀਤਾ ਵਾ। ਯੋਗਦਾਨ ਮੁਲਾਜ਼ਮਾਂ ਨੇ, ਸਾਰਿਆਂ ਰਿਟਾਇਰਡ ਪੁਲਿਸ ਮੁਲਾਜ਼ਮਾਂ ਨੇ ਯੋਗਦਾਨ ਪਾਇਆ ਵਾ। ਉਹ ਕਰੀਬ ਪੰਜ ਕਰੀਬ ਛੇ ਲੱਖ ਰੁਪਈਆ ਸਾਡੇ ਕੋਲ ਜਮ੍ਹਾਂ ਹੋ ਚੁੱਕਾ ਵਾ। ਉਹ ਵੀ ਅਸੀਂ ਹੁਣ ਮੀਟਿੰਗ ਬੁਲਾ ਕੇ ਉਹਦੇ ਬਾਰੇ ਡਿਸਕਸ ਕਰਾਂਗੇ ਵੀ ਉਹਦੀ ਵੰਡ ਸਹੀ ਤਰੀਕੇ ਨਾਲ ਕੀਤੀ ਜਾਊ। ਜਿਹੜੀ ਸਰ ਆਪਣੀ ਨੇਕ ਕਮਾਈ ਦੇ ਵਿੱਚੋਂ ਸਾਨੂੰ ਕਿਸੇ ਵੀ ਮੁਲਾਜ਼ਮ ਨੇ ਹਿੱਸਾ ਪਾਇਆ ਵਾ, ਉਹ ਅਸੀਂ ਪਹੁੰਚਦਾ ਕਰਾਂਗੇ ਜੀ।
ਹਾਂ, ਸੈਮੀਨਾਰ ਦੇ ਵਿੱਚ ਪ੍ਰਧਾਨ ਜੀ ਦੇ ਸਾਧ ਸ਼ਮਸ਼ੇਰ ਸਿੰਘ ਢਿੱਲੋਂ, ਪ੍ਰਧਾਨ ਅੰਮ੍ਰਿਤਸਰ ਐਸੋਸੀਏਸ਼ਨ ਜੀ ਦੇ ਸੱਦੇ ਦੇ ਉੱਤੇ ਮੈਂ ਇੱਥੇ ਪੁੱਜਿਆ। ਅ- ਉਚੇਚੇ ਤੌਰ ਤੇ ਅ, ਕੈਂਸਰ ਅਵੇਅਰਨੈਸ ਸੈਮੀਨਾਰ ਦੇ ਵਿੱਚ ਪੁੱਜ ਕੇ ਇੱਥੇ ਆ ਕੇ ਡਾਕਟਰ ਸਾਹਿਬ ਦੇ ਵਿਚਾਰ ਸੁਣੇ, ਜਿਨ੍ਹਾਂ ਨੇ ਸਾਨੂੰ ਸਾਰਾ ਵਿਚਾਰ ਦੱਸੇ ਤੇ ਲਿਹਾਜ਼ ਨਾਲ ਕੀ ਕਰਨਾ ਚਾਹੀਦਾ, ਕੀ ਪ੍ਰੀਕਾਸ਼ਨ ਵਰਤਣੇ ਚਾਹੀਦੇ ਨੇ, ਕੀ ਉਹਦਾ ਸਾਨੂੰ ਸਹੂਲਤਾਂ ਮਿਲਦੀਆਂ ਨੇ ਸਰਕਾਰ ਤੋਂ, ਉਹਦੇ ਬਾਰੇ ਅਵੇਅਰ ਕਰ- ਅਵੇਅਰ ਕਰਾਇਆ। ਬਹੁਤ ਵਧੀਆ ਇਹਨਾਂ ਦਾ ਉਪਰਾਲਾ ਹੈ। ਹੋਰ ਵੀ ਲਗਾਤਾਰ ਇਹ ਪ੍ਰਧਾਨ ਜੀ ਇਹੋ ਜਿਹੇ ਸੋਸ਼ਲ ਸਰਵਿਸ ਕਰਦੇ ਰਹਿੰਦੇ ਨੇ। ਇਹਨਾਂ ਨੇ ਆਪਣੀਆਂ ਜਿਹੜੀਆਂ ਮੁਲਾਜ਼ਮਾਂ ਦੀਆਂ ਸ- ਮੰਗਾਂ ਨੇ ਸਟੇਟ ਬਾਡੀ ਦੇ ਲੈ ਸਟੇਟ ਲੈਵਲ ਦੇ ਉੱਤੇ ਇਹ ਵੀ ਉਠਾਈਆਂ। ਜਿਵੇਂ ਸਾਡਾ ਦੋ ਉਣਾਹਠ ਦਾ ਕੁਝ ਮੈਂ- ਜਿਹੜੇ ਇੱਕ ਇੱਕ ਸੋਲਾਂ ਤੋਂ ਪਹਿਲਾਂ ਦੇ ਪੈਨਸ਼ਨ ਆਏ ਨੇ ਮੁਲਾਜ਼ਮ, ਉਹਨਾਂ ਨੂੰ ਦੋ ਪੰਤਾਲੀ ਦੇ ਲਿਹਾਜ਼ ਨਾਲ ਸਾਡਾ ਡੀਏ ਜਿਹੜਾ ਦਿੱਤਾ ਜਾ ਰਿਹਾ, ਜਦ ਕਿ ਬਾਕੀ ਬਾਕੀ ਮੁਲਾਜ਼ਮ ਇੱਕ ਇੱਕ ਸੋਲਾਂ ਤੋਂ ਬਾਅਦ ਜਿੰਨੇ ਪੈਨਸ਼ਨ ਆਏ ਨੇ, ਉਹਨਾਂ ਦੋ ਉਣਾਹਠ ਨਾਲ ਦਿੱਤਾ ਜਾ ਰਿਹਾ। ਹਾਈ ਕੋਰਟ ਦੀ ਡਾਇਰੈਕਸ਼ਨ ਵੀ ਹੈ ਵੀ ਇਹਨਾਂ ਨੂੰ ਦਿੱਤਾ ਜਾਵੇ, ਸਰਕਾਰ ਟਾਲ ਮਟੋਲ ਕਰ ਰਹੀ ਹੈ। ਸਾਡੇ ਬਕਾਏ ਦੀਆਂ ਕਿਸ਼ਤਾਂ ਵੀ ਨੇ ਉਹਦੇ ਵਿੱਚ, ਇਹਨਾਂ ਨੇ ਉਹ ਵੀ ਇਹਨਾਂ ਨੇ ਖੁਰਦ-ਬੁਰਦ ਕਰਕੇ ਦੇ ਰਹੇ ਨੇ ਸਾਨੂੰ।
ਖੁਰਦ ਬੁਰਦ ਕਰਕੇ ਦੇ ਰਹੇ ਨੇ, ਇੱਕ ਯਕਮੁਸ਼ਤ ਦੇਣੀਆਂ ਬਣਦੀਆਂ ਸਨ। ਸਰਕਾਰ ਦਾ ਬਹੁਤ ਮਾੜਾ ਯੋਗਦਾਨ ਇਹਦੇ ਵਿੱਚ ਪੈਨਸ਼ਨਾਂ ਪ੍ਰਤੀ। ਇਹਨਾਂ ਨੂੰ ਚਾਹੀਦਾ ਸੀ ਜਿਹੜਾ ਜੋ ਕਿ ਇਹਨਾਂ ਕੀਤੇ ਵਾਅਦੇ ਆਪਣੇ ਪੂਰੇ ਨਹੀਂ ਕਰ ਰਹੇ ਕਰ ਰਹੇ। ਬਾਕੀ ਇਹਨਾਂ ਮੁਲਾਜ਼ਮਾਂ ਦੇ ਜਿਹੜੇ ਮੈਡੀਕਲ ਬਿੱਲ ਨੇ, ਬਹੁਤ ਲੰਮੇ ਸਮੇਂ ਤੋਂ ਪੈਂਡਿੰਗ ਚੱਲੇ ਆ ਰਹੇ ਨੇ। ਸਟੇਟ ਬਾਡੀ ਲੈਵਲ ਤੇ ਵੀ ਵਾਰ-ਵਾਰ ਡੀਜੀਪੀ ਲੈਵਲ ਤੇ, ਡੀਜੀਪੀ ਸਾਹਿਬ ਲੈਵਲ ਤੇ ਵੀ ਮੁੱਦਾ ਉਠਾਇਆ ਗਿਆ, ਸੀਐਮ ਸਾਹਿਬ ਤੋਂ, ਵਿੱਤ ਮੰਤਰੀ ਸਾਹਿਬ ਤੋਂ ਵੀ ਮੁੱਦਾ ਉਠਾਇਆ ਗਿਆ ਕਿ ਸਾਡੇ ਮੁਲਾਜ਼ਮਾਂ ਦੇ ਪੈਂਡਿੰਗ ਜਿਹੜੇ ਮੈਡੀਕਲ ਬਿੱਲ ਨੇ, ਇਹਨਾਂ ਵੱਲ ਖਾਸ ਤਵੱਜੋ ਦੇ ਕੇ ਇਹਨਾਂ ਨੂੰ ਡਰਾ ਕਰਾਇਆ ਜਾਵੇ, ਜਦ ਕਿ ਇਹ ਤਿੰਨ ਤਿੰਨ ਸਾਲ ਤੋਂ ਵੀ ਕਰੀਬ ਪੈਂਡਿੰਗ ਪਏ ਨੇ, ਤਿੰਨ ਤਿੰਨ ਚਾਰ ਸਾਲ ਦਾ ਸਾਲ ਦੇ ਬਿੱਲ ਪੈਂਡਿੰਗ ਪਏ ਨੇ। ਹੋਰ ਜਿਹੜੀਆਂ ਜੋ ਬਣਦੀਆਂ ਮੰਗਾਂ ਨੇ, ਉਹਦੇ ਬਾਰੇ ਵਿਚਾਰ ਕੀਤਾ ਗਿਆ। ਪ੍ਰਧਾਨ ਜੀ ਦਾ ਬਹੁਤ ਵਧੀਆ ਉਪਰਾਲਾ ਹੈ, ਬਹੁਤ ਯੋਗਦਾਨ ਪਾ ਰਹੇ ਨੇ, ਪਾ ਰਹੀ ਐਸੋਸੀਏਸ਼ਨ ਦਾ ਸੋਸ਼ਲ ਸਰਵਿਸ ਦੇ ਵਿੱਚ, ਮੁਲਾਜ਼ਮਾਂ ਦੀਆਂ ਮੰਗਾਂ ਦੇ ਵਿੱਚ, ਤੇ ਇਸ ਤਰ੍ਹਾਂ ਹੀ ਇਹਨਾਂ ਦੀ ਚੜ੍ਹਦੀ ਕਲਾ ਜੇ ਪ੍ਰਮਾਤਮਾ ਰੱਖੇ ਤੇ ਦਿਨ ਦੁਗਣੀ ਚਾਰ ਦੁਗਣੀ ਤਰੱਕੀ ਕਰਦੇ ਰਹਿਣ।
ਸਾਰੀਆਂ ਗੱਲਾਂ ਦੱਸੀਆਂ ਜਾ ਚੁੱਕੀਆਂ ਤੁਹਾਨੂੰ। ਸਭ ਤੋਂ ਜ਼ਰੂਰੀ ਹੈ ਵੀ ਸਭ ਤੋਂ ਪਹਿਲਾਂ ਮੈਡੀਕਲ ਜਿਹੜੇ ਆ ਨਾ ਬਿੱਲ ਪੈਂਡਿੰਗ ਪਏ ਆ, ਉਹ ਬਹੁਤ ਜ਼ਰੂਰੀ ਨੇ। ਫਿਰ ਜਿਹੜਾ ਸਾਡਾ ਡੀ ਏ ਦੀਆਂ ਕਿਸ਼ਤਾਂ ਨੇ, ਉਹ ਰੱਖੀ ਬੈਠੇ ਆ। ਗੌਰਮੈਂਟ ਤੋਂ ਹੁਣ ਇਸ ਕੰਮ 'ਤੇ ਹੋਈ ਆ ਵੀ ਪੈਸੇ ਇਕੱਠੇ ਕਰ ਲਓ ਅਤੇ ਆਪੇ ਕਰ ਲਓ ਜੋ ਕੁਛ ਕਰਨਾ ਤੁਸੀਂ। ਐਂ ਥੋੜ੍ਹਾ ਸਰਕਾਰਾਂ ਚੱਲਦੀਆਂ ਨੇ। ਕੋਈ ਥੋੜ੍ਹੀ ਬਹੁਤੀ ਸਰਕਾਰ ਨੂੰ ਵੀ ਸੋਚ ਚਾਹੀਦੀ ਆ ਵੀ ਅਸੀਂ ਚੁਣ ਕੇ ਭੇਜਿਆ ਤੁਹਾਨੂੰ, ਇਸ ਕਰਕੇ ਨਹੀਂ ਚੁਣ ਕੇ ਭੇਜਿਆ ਵੀ ਤੁਸੀਂ ਉੱਥੇ ਬੈਠ ਕੇ ਅਤੇ ਸਿਰਫ ਪੈਸੇ ਇਕੱਠੇ ਕਰੀ ਜਾਓ। ਉਹ ਪੈਸੇ ਵੰਡੋ ਵੀ ਲੋਕਾਂ ਦੇ ਵਿੱਚ। ਗੌ ਸੈਂਟਰ ਗੌਰਮੈਂਟ ਨਾਲ ਲੜਾਈ ਕਰੀ ਜਾਂਦੇ, ਆਪਸ 'ਚ ਉਹਦੀ ਲੜੀ ਜਾਂਦੇ ਹੋ। ਲੋਕਾਂ ਨੂੰ ਕੀ ਮਿਲ ਰਿਹਾ? ਲੋਕਾਂ ਨੂੰ ਕੁਛ ਮਿਲ ਰਿਹਾ? ਕੁਛ ਹੋਸ਼ ਦੇ ਹੋਸ਼ ਕਰੇ ਕੋਈ ਸਰਕਾਰ, ਹੋਸ਼ 'ਚ ਆਵੇ। ਇਹ ਠੀਕ ਨਹੀਂ ਕੰਮ ਚੱਲ ਰਿਹਾ। ਹੁਣ ਇਹ ਜਿਸ ਤਰ੍ਹਾਂ ਅਸੀਂ ਕਲੈਕਟ ਕਰ ਰਹੇ ਹਾਂ ਪੈਸੇ, ਇਹ ਤਾਂ ਇਹੋ ਸਮਝਣਗੇ ਪੈਸੇ ਕਲੈਕਟ ਕਰਕੇ ਆਪੇ ਸਾਰਾ ਕੁਛ ਕਰ ਲਿਆ ਕਰੋ। ਗੌਰਮੈਂਟਾਂ ਕਾਹਦੇ ਵਾਸਤੇ ਹੁੰਦੀਆਂ ਨੇ? ਸਾਡੇ ਕੋਲ ਟੈਕਸ ਕਿਉਂ ਲਿਆ ਜਾਂਦਾ? ਹਾਂਜੀ, ਕੋਈ ਗੱਡੀ ਮੋਟਰ ਮੋਟਰਸਾਈਕਲ ਲੈ ਕੇ ਆਉਂਦੇ ਹਾਂ, ਪਹਿਲੋਂ ਗੌਰਮੈਂਟ ਨੂੰ ਪੈਸੇ ਦੇ ਕੇ ਆਉਂਦੇ ਹਾਂ। ਸਾਰੀਆਂ ਸੜਕਾਂ ਟੁੱਟੀਆਂ ਪਈਆਂ ਨੇ, ਕੋਈ ਵੈਲਫੇਅਰ ਹੋ ਨਹੀਂ ਰਹੀ ਪੰਜਾਬ ਦੀ, ਕੋਈ ਵੈਲਫੇਅਰ ਹੋ ਨਹੀਂ ਰਹੀ। ਲੜਾਈ 'ਚੋਂ ਕੁਛ ਨਹੀਂ ਨਿਕਲਣਾ। ਜੋ ਕੁਛ ਕਰ ਸਕਦੇ ਹੋ ਚੰਗਾ ਕਰੋ, ਲੋਕਾਂ ਵਾਸਤੇ ਚੰਗਾ ਕਰੋ। ਇਲੈਕਸ਼ਨ ਅੱਗੇ ਆ ਰਹੀ ਆ, ਫਿਰ ਮੁੜ ਕੇ ਵੇਖਣਾ ਉੱਪਰ ਨੀਚੇ ਕਿ ਸਾਨੂੰ ਕੋਈ ਵੋਟ ਕੋਈ ਨਹੀਂ ਪੈ ਰਹੀ ਕੋਈ।
ਸਟੇਸ਼ਨ ਦੇ ਉਹਨਾਂ ਵਾਸਤੇ ਵੀ ਜ਼ਬਰਦਸਤ ਕਲੈਪਿੰਗ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਹਾਂਜੀ ਪਲੀਜ਼।